ਪੈਣੇ ਆ ਹੁਣ ਮਾਲਾ।
ਹਾਂਜੀ, ਪਿੰਡ ਮਹਿਰੋਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਹੋਇਆ, ਜਿੱਥੇ ਵੱਖ-ਵੱਖ ਥਾਵਾਂ ਤੋਂ ਮਹਿਮਾਨ ਲੀਡਰ ਆਏ ਆ, ਜਿਵੇਂ ਪਰ ਆਪਣਾ ਪੰਮਾ ਮੋਗੇ ਤੋਂ, ਰਵੀ ਜ਼ਿਲ੍ਹਾ ਪ੍ਰੀਸ਼ਦ ਅਤੇ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ, ਜਿਵੇਂ ਮੇਲਾ ਹੋਇਆ, ਸਰਪੰਚ ਕਮਲਪ੍ਰੀਤ ਹੋਇਆ ਅਤੇ ਹੋਰ ਵੀ, ਜਾਣੀ ਮੈਂ ਨਾਂ ਨਹੀਂ ਲੈ ਸਕਿਆ ਕਿਉਂਕਿ ਵੀਡੀਓ ਛੋਟੀ ਹੈ, ਇਸ ਕਰਕੇ ਮੈਂ ਨਾਂ ਨਹੀਂ ਲੈ ਸਕਿਆ। ਜਿਵੇਂ ਸੁੱਖਾ ਹੋਇਆ ਅਤੇ ਮੇਲਾ ਹੋਇਆ ਅਤੇ ਮਨਦੀਪ ਅਤੇ ਵਿੱਕੀ, ਰੂਪ ਮਹਿਰੋਂ ਤੋਂ, ਹੋਰ ਵੀ ਬਹੁਤ ਸਾਰੇ ਆ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਿਆ ਅਤੇ ਉਹ ਸਾਰੇ ਆਏ ਆ, ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਉਹਨਾਂ ਦਾ ਸਨਮਾਨਿਤ ਕੀਤਾ ਗਿਆ ਆ। ਬਲਤੇਜ ਸਿੰਘ ਹੋਇਆ, ਗੁਰਪ੍ਰੀਤ ਹੋਇਆ, ਇਹ ਸਾਰਿਆਂ ਦਾ ਸਨਮਾਨਿਤ ਕੀਤਾ ਗਿਆ, ਰੂਪ, ਵਿੱਕੀ, ਅਤੇ ਇਹ ਟੂਰਨਾਮੈਂਟ 'ਤੇ ਆਪਣਾ ਹਾਜ਼ਰੀ ਲਵਾਈ ਇਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।